ਹੁਣ ਅਸੀਂ ਜਾਂਦੇ ਹਾਂ ਕਿਲ੍ਹੇ ਵੱਲ ਨੂੰ, ਜਿੱਥੇ ਰਾਜੇ ਮਾਨ ਸਿੰਘ ਨੇ ਕਬਜ਼ਾ ਲਿਆ ਸੀਗਾ ਕਿਲ੍ਹੇ ਦਾ, ਜਿਹਦਾ ਉਹਦਾ ਵੀ ਉੱਥੇ ਲਿਖਿਆ ਇਤਿਹਾਸ ਵੈਸੇ। ਆਹ ਦੇਖੋ, ਏਡੇ ਵੱਡੇ ਵੱਡੇ ਇੱਥੇ।
तो वो बस कहाँ गई?
ਇਹ 52 ਰਾਜੇ ਆ ਜਿੱਥੋਂ ਛੁਡਵਾਏ ਸੀ।
सर, फोर्ट के लिए
ਥੰਮ ਆ ਨਾ ਜਿਹੜੇ, ਆਹ ਥੰਮ ਆ।
ये 52 थम है सामने में।
ਇਹ 52 ਥੰਮ ਆ ਜਿੱਥੇ ਰਾਜਿਆਂ ਨੂੰ ਮਤਲਬ ਆਪਣੇ ਦਸਵੇਂ ਪਾਤਸ਼ਾਹ ਛੁਡਾ ਕੇ ਲੈ ਗਏ ਸੀ। ਹੁਣ ਇੱਥੇ ਇਹਨਾਂ ਦਾ ਕਬਜ਼ਾ ਵੀ ਪੜਾਕੇ ਪਾ ਦਿੰਦੇ ਆ। ਉਹ ਸੀਗਾ ਜਿਹੜਾ ਮਹਿਲ ਸੀ ਜਿੱਥੇ ਰਹਿੰਦਾ ਸੀ ਰਾਜਾ ਮਾਨ ਸਿੰਘ ਵੀ ਰਹਿੰਦਾ ਰਿਹਾ ਉੱਥੇ। ਇਹ ਥੰਮ ਉਹ ਜੀ ਜਿਹੜੇ 52 52 ਥੰਮ ਆ ਇਹ, ਇਹਨਾਂ ਨਾਲ ਬੰਨ੍ਹੇ ਹੋਏ ਸੀਗੇ ਉਹ, ਜਿਨ੍ਹਾਂ ਨੂੰ ਛੁਡਾ ਕੇ ਲੈ ਕੇ ਗਏ ਸੀ ਆਪਣੇ ਗੁਰੂ। ਇਹ ਚਲੋ ਬਿਨਾਂ ਲੈਂਟਰ ਤੇ ਸਾਰੀ ਇਮਾਰਤ ਬਣਾਈ ਹੋਈ ਹੈ ਪੱਥਰਾਂ ਦੀ, ਪਰ ਤੇੜਾਂ ਤੇੜਾਂ ਆਉਣ ਲੱਗ ਗਈਆਂ। ਕੁਛ ਨਹੀਂ ਪਤਾ, ਗੈਸ ਗੂਸ ਨਿਕਲਦੀ ਹੋਈ ਨਾ ਹਵਾ। ਆ ਜਾਓ ਇੱਧਰ, ਆ ਜਾਓ, ਤੁਹਾਨੂੰ ਉਹ ਤਲਾਬ ਵੀ ਦਿਖਾਵਾਂ। ਆ ਜਾਓ ਇੱਧਰ, ਗਾਹਾਂ ਆਓ। ਹੋਰਾਂ ਨਹੀਂ ਡਰਦੇ ਲੋਕ। ਇੱਥੇ ਜੇ ਇੱਕ ਤਲਾਬ ਵੀ ਹੁੰਦਾ ਸੀਗਾ। ਦੇਖਦੇ ਹਾਂ ਕਿੱਧਰ। ਹਾਂ, ਇੱਧਰੋਂ ਪਾਣੀ ਜਾਂਦਾ। ਉਹ ਸੀਗਾ। ਉਹ ਯਾਰ, ਤਾਂ ਡੂੰਘਾ ਹੀ ਬਹੁਤ ਹੋਇਆ ਪਿਆ। ਅੱਗੇ ਤਾਂ ਇਹ 'ਚ ਪਾਣੀ ਬਹੁਤ ਹੁੰਦਾ, ਇਹ ਪਾਣੀ ਹੈ ਹੀ ਨਹੀਂ। ਇਹ ਮੇਰੇ ਤਲਾਅ ਸੀ ਮੇਰੇ ਹਿਸਾਬ ਨਾਲ ਨਹਾਉਣ ਨੂਣ ਵਾਲਾ। ਉਹ ਉੱਥੇ ਜਾ ਕੇ, ਉਹ ਥੱਲੇ ਦੀ ਜਾ ਕੇ ਉੱਥੋਂ ਦੀ ਨਹਾਉਂਦੇ ਹੋਣਗੇ। ਲੋਕਾਂ ਨੇ ਪਾਣੀ ਦੀਆਂ ਬੋਤਲਾਂ ਸਿੱਟੀਆਂ ਪਈਆਂ ਵਿੱਚ। ਜਿਹੜਾ ਮਹਾਰਾਜਿਆਂ ਵੇਲੇ ਦਾ ਬਣਿਆ ਹੋਇਆ। ਆ ਜਾ ਇੱਧਰ ਦੀ ਘੁੰਮ। ਇੱਥੋਂ ਦੀ ਆਪਾਂ ਥੱਲੇ ਜਾ ਸਕਦੇ। ਬੰਦ ਕਰਤਾ ਵੈਸੇ। ਆਹ ਰਾਹ ਸੀਗਾ ਥੱਲੇ ਜਾਣ ਨੂੰ, ਇਹ ਬੰਦ ਕੀਤਾ ਹੋਇਆ ਹੁਣ। ਲੋਕ ਜਨਤਾ ਥੱਲੇ ਜਾਂਦੀ ਹੋਊ ਵੱਧ। ਵਿੱਚ ਕਈ ਰਾਹ ਬੰਦ ਕਰਤੇ। ਇਹ ਵੀ ਆ ਗਿਆ ਬੈਕ ਸਾਈਡ, ਜਿੱਥੇ ਥੰਮ ਸੀਗੇ 52 ਰਾਜਿਆਂ ਵਾਲੇ, ਆਹ ਵਾਲੇ। ਉਹਦੇ ਇੱਧਰ ਇੰਨੀ ਜਗ੍ਹਾ ਸੀ ਕਾਫੀ, ਬਹੁਤ ਉੱਚਾ ਸੀ ਸ਼ਹਿਰ ਤੋਂ, ਜਿਵੇਂ Gwaliour ਜਾਂ ਪਿੰਡ ਆ ਜਾਂ ਸ਼ਹਿਰ ਆ ਤੋਂ ਬਹੁਤ ਉੱਚਾ ਕਿਲ੍ਹਾ ਬਣਾਇਆ ਹੋਇਆ।
ਵੀ ਉਹ ਦੇਖੋ।
ਉਹ ਦੇਖੋ ਇੱਧਰ।
ਉਹ ਦੇਖੋ ਭਾਬੀ।
ਉਹ ਇੱਧਰ ਘਰ ਕਿੰਨੇ ਦੀਂਹਦੇ ਆ।
ਤੁਹਾਨੂੰ ਇੱਧਰ ਦੀ ਦਿਖਾਉਂਦੇ ਆ। ਇੱਧਰ ਵੀ ਪੱਕੇ ਪਹਾੜ ਆ। ਇੱਥੇ ਹੀ ਖੜ ਜਾਂਦੇ ਵੈਸੇ, ਨੇੜੇ ਕਾਹਤੋਂ ਜਾਣਾ। ਸਭ ਦੀ ਉਹ ਸਾਰੀ ਕਿਲੇ ਦੀ ਜਗ੍ਹਾ ਹੀ ਆ ਜਿਹੜੀ ਉਹ ਦਿਖਦੀ ਆ ਨਾ ਦੂਰ ਤੱਕ, ਉਹ ਸਾਰੀ ਜਿੰਨਾ ਉੱਚਾ ਇਹ ਕਿਲੇ ਦੀ ਜਗ੍ਹਾ ਹੀ ਆ। ਕਿਲੇ ਦੀ ਟਿਕਟ ਆ, ਜੇ ਆਪਾਂ ਨਾਰਮਲ ਲੈਂਦੇ ਆ 25 ਰੁਪਏ, ਜੇ ਗੂਗਲ ਪੇ ਨਾਲ ਲੈਂਦੇ ਆ ਤਾਂ 20 ਰੁਪਏ। ਆਪਣੇ ਇੱਧਰ ਮਾਨ ਸਿੰਘ ਪੈਲੇਸ।
ਪਿੰਡ।
ਇੱਧਰ ਦੀ ਆ ਜਾ, ਆ ਜਾਓ, ਆ ਜਾਓ, ਆ ਜਾਓ। ਇਹਦੇ ਰਾਹ ਬਹੁਤ ਆ, ਤਿੰਨ ਚਾਰ ਰਾਹ, ਚਾਰ ਰਾਹ ਵਾ ਥੱਲੇ ਜਾਣ ਦੇ।
ਆ ਗਿਆ ਰਾਜੇ ਦਾ ਅੰਦਰ ਮਹਿਲ।
ਕਲਾਕਾਰੀ ਕਿੰਨੀ ਘੈਂਟ ਕੀਤੀ, ਕਲਾਕਾਰੀ ਕਿੰਨੀ ਘੈਂਟ, ਪੱਥਰ ਦੀ ਕੀਤੀ, ਹੱਥ ਬਣਾਇਆ ਹੋਇਆ। ਓਏ ਉਧਰ ਕਿੰਨੀ ਘੈਂਟ ਕੀਤੀ।
ਆ ਰਾਹ ਲੰਘਣ ਨੂੰ ਆ, ਆਹ ਵਿੱਚ ਦੀ ਮੋਰੀਆਂ, ਰਾਹ ਲੰਘਣ ਨੂੰ ਵਿੱਚ ਦੀ ਮੋਰੀਆਂ ਆਲੇ ਦੁਆਲੇ। ਆ ਵੀ ਸਾਰਾ ਬਿਨਾਂ ਲੈਂਟਰ ਤੋਂ ਪੱਥਰਾਂ ਦਾ ਹੀ ਆ। ਹੁਣ ਆਪਾਂ ਜਾਂਦੇ ਆ ਥੱਲੇ ਜਿੱਥੇ ਰਾਜਾ ਨਾ ਮਾਨ ਸਿੰਘ ਫਾਂਸੀ ਦਿੰਦਾ ਸੀ। ਇਹ ਕਿਲੇ ਦੇ ਏਡੇ ਏਡੇ ਕੀ ਗੇਟ ਆ, ਮਸਾਂ 5 ਫੁੱਟ ਦੇ ਗੇਟ ਹੋਣਗੇ। ਇਹਦੇ ਚਾਰ ਰਾਹ ਵਾ, ਇਹ ਨਹੀਂ ਪਤਾ ਲੱਗਦਾ। ਇੱਧਰ ਆ ਗੇਟ ਵੀ ਕੈਂਚੀ ਗੇਟ ਲੱਗੇ ਹੋਏ ਆ। ਆਹ ਕੈਂਚੀ ਗੇਟ ਲੱਗੇ ਹੋਏ ਇੱਥੇ। ਹੁਣ ਆਪਾਂ ਥੱਲੇ ਲੈ ਕੇ ਆਉਂਦੇ ਜਿੱਥੇ ਆ ਜੀਲੀਆਂ ਵਾਂਗੂ ਆ ਵੀ ਜਿਵੇਂ ਜਾਂ ਰਾਹ ਬੰਦ ਕਰਨ ਨੂੰ ਆ ਵੀ ਰਾਹ ਬੰਦ ਇੱਥੋਂ ਕਰ ਦਿੰਦੇ ਹੋਣੇ ਆ ਉੱਤੇ ਆਉਣ ਦੇ। ਮੈਂ ਚੱਲਦਾ।
ਚਲੋ ਸੈਂਟਰ ਚ।
ਬਹੁਤ ਡੂੰਘਾ ਵਾ ਇੱਥੇ, ਸਿਗਨਲ ਵੀ ਨਹੀਂ ਆਉਂਦਾ ਫੋਨ ਦਾ। ਇਹ ਆਹ ਰੋਸ਼ਨਦਾਨ ਇਹਨਾਂ ਨੇ ਤਾਂ ਰੱਖੇ ਹੋਏ ਆ ਉਹ ਟਾਈਮ ਦੇ ਕਿ ਜਿਹੜਾ ਕਿਲ੍ਹਾ ਵਾ ਇਹ, ਇਹਦੇ ਅੰਦਰ ਹਨੇਰਾ ਨਹੀਂ ਪੈਂਦਾ ਕਦੇ ਵੀ। ਤੇ ਜਿਹੜੇ ਨੇ ਬਣਾਇਆ ਵਾ, ਦੇਖੋ ਇੱਥੇ ਰੋਸ਼ਨਦਾਨ, ਉਦੋਂ ਇੱਥੇ ਰੋਸ਼ਨਦਾਨ, ਇਹਦਾ ਇੱਥੇ ਰੋਸ਼ਨਦਾਨ ਆ, ਉਹ ਦੇਖੋ ਵਿੱਚ ਸਰਕਲ ਮਾਰ ਕੇ ਆਹ ਥੱਲੇ ਰੋਸ਼ਨਦਾਨ ਰੱਖੇ ਹੋਏ ਆ ਸਿਰਫ ਵੀ ਕਿ ਚਾਨਣ ਆਵੇ, ਕਿਉਂਕਿ ਉਦੋਂ ਕਿਹੜਾ ਬਿਜਲੀ ਹੁੰਦੀ ਸੀ।
ਸਾਨੂੰ ਤਾਂ ਦੱਸਦੇ ਨਹੀਂ, ਲੋਕਾਂ ਨੂੰ ਦੱਸਣ ਲੱਗੇ ਹੋਣੇ।
ਤੁਸੀਂ ਵੀਡੀਓ ਦੇਖ ਲਿਓ। ਆਹ ਦੇਖੋ, ਆਹ ਰੋਸ਼ਨਦਾਨ ਰੱਖੇ, ਇਧਰੋਂ ਚਾਨਣ ਆਊਗਾ ਸੂਰਜ ਦਾ ਤੇ ਉਦੋਂ ਬਾਅਦ ਸਿੱਧਾ ਇੱਧਰ ਨੂੰ ਜਾਊਗਾ ਤੇ ਵਿੱਚ ਜਾ ਕੇ ਉੱਥੇ ਜਾਊਗਾ, ਅੰਦਰ ਜਾਊਗਾ ਇਹ ਚਾਨਣ। ਤੁਹਾਨੂੰ ਮੈਂ ਦਿਖਾਉਂਦਾ ਅੱਗੇ ਜਾ ਕੇ। ਇੱਧਰ ਵੀ ਆ ਮੋਰੀਆਂ ਤਾਂ ਹੀ ਬਹੁਤ ਸਿਰਾ ਕੀਤਾ ਹੋਇਆ ਜਿਹੜੇ ਬੰਦੇ ਨੇ ਬਣਾਇਆ।
ਆ ਜਾਓ, ਆਹ ਦੇ ਇੱਥੇ ਆ ਬੱਲਬ ਤਾਂ ਬਾਅਦ ਚ ਲੱਗਿਆ। ਇੱਥੇ ਜਦੋਂ ਕੋਈ ਉਹ ਹੁੰਦੀ ਸੀ, ਜਿਵੇਂ ਕੋਈ ਮੀਟਿੰਗ ਕਰਦੇ ਸੀ, ਇੱਥੇ ਕਰਦੇ ਸੀਗੇ, ਇੱਥੇ ਮੀਟਿੰਗ ਕਰਦੇ ਹੁੰਦੇ ਸੀ। ਦੇਖੋ ਇੱਥੇ ਨਾ ਲਾਈਟਾਂ ਤਾਂ ਹੁਣ ਲਾਈਆਂ, ਪਹਿਲਾਂ ਲਾਈਟਾਂ ਨਹੀਂ ਹੁੰਦੀਆਂ ਸੀ ਇੱਥੇ। ਅਸੀਂ ਅੱਗੇ ਵੀ ਆਏ ਹਾਂ। ਆਹ ਦੇਖੋ ਰੋਸ਼ਨਦਾਨ ਆ ਗਏ। ਇਹਨਾਂ ਨਾਲ ਚਾਨਣ ਸਾਰਾ ਸੂਰਜ ਦੀ ਸਨਲਾਈਟ ਇੱਥੇ ਤੱਕ ਆਉਂਦੀ ਆ। ਆਹ ਸਾਰੇ ਰੋਸ਼ਨਦਾਨ ਰੱਖੇ ਹੋਏ ਆ, ਸਿਰਾ ਕੀਤਾ ਹੋਇਆ ਜਿਹੜੇ ਮਿਸਤਰੀ ਨੇ ਬਣਾਇਆ ਹੋਊ ਉਦੋਂ। ਦੇਖੋ ਉਹ ਸੂਰਜ ਦਾ ਚਮਕਾਰਾ ਪੈਂਦਾ, ਉਹ ਦੇਖੋ ਉਹਦੇ ਉੱਪਰਲੀ ਰੋਸ਼ਨਦਾਨ ਵਿੱਚ, ਇਹਦੇ ਵਿੱਚ ਵੀ ਦੇਖਿਓ, ਉਹ ਦੇਖੋ ਸਨਲਾਈਟ ਦੀ ਵਿੱਚ ਦੀ। ਆ ਜਾਓ ਥੱਲੇ ਦਿਖਾਵਾਂ ਜਵਾਕੋ ਹੋਰ। ਆਹ ਰੱਖੇ ਹੋਏ ਸੀ ਮੋਗਰੇ ਇਹਨਾਂ ਦੇ ਤਾਂ ਕਿ ਇੱਥੋਂ ਦੀ ਹਵਾ ਆਉਂਦੀ ਆ, ਹਵਾ ਵੀ ਆਉਂਦੀ ਆ ਤੇ ਉੱਪਰ ਆਵਾਜ਼ ਵੀ ਜਾਂਦੀ ਆ ਆਪਣੀ। ਜੇ ਆਪਾਂ ਇਹਦੇ ਵਿੱਚ ਬੋਲਦੇ ਆ ਨਾ, ਉਹ ਉੱਪਰ ਤੱਕ ਆਵਾਜ਼ ਚਲੀ ਜਾਂਦੀ ਆ। ਤੇ ਨਾਲੇ ਇੱਥੋਂ ਦੀ ਹਵਾ ਬਹੁਤ ਆਉਂਦੀ ਆ, ਹਵਾ ਪਾਸ ਹੋਣ ਨੂੰ ਰੱਖਿਆ ਹੋਇਆ। ਦੇਖੋ ਇੱਥੋਂ ਹਵਾ ਕਿੰਨੀ ਆਉਂਦੀ ਆ, ਹੱਥ ਲਾ ਕੇ ਦੇਖੋ, ਆਉਂਦੀ ਆ ਨਾ ਹਵਾ। ਫਿਰ ਇੱਧਰ ਇੱਕ ਜਗ੍ਹਾ ਹੋਰ ਆਉਣਾ, ਇਹ ਹਵਾ ਪਾਸ ਹੁੰਦੀ ਆ। ਚਲੋ ਤੁਹਾਨੂੰ ਵੈਸੇ ਬਲੌਗ ਬਹੁਤ ਵੱਡਾ ਬਣ ਜਾਣਾ। ਤੇ ਆ ਜਾਓ, ਆ ਜਾਓ, ਆ ਜਾਓ, ਆ ਜਾਓ ਥੱਲੇ। ਇੱਥੇ ਵੀ ਸਨਲਾਈਟ ਪੈਂਦੀ ਆ, ਦੇਖੋ ਇੱਥੇ ਵੀ ਸਾਰੀ ਸਨਲਾਈਟ ਪੈਂਦੀ ਆ ਉੱਧਰੋਂ ਆ ਕੇ। ਆਹ ਦੀਵੇ ਰੱਖਣ ਨੂੰ ਬਣਾਇਆ ਹੋਇਆ। ਆਹ ਦੇਖੋ ਸਨਲਾਈਟ ਆ ਗਈ ਇੱਥੇ ਵੀ, ਸਾਰੀ ਪੈਂਦੀ ਆ ਸੂਰਜ ਦੀ ਰੋਸ਼ਨੀ। ਥੱਲੇ ਤੱਕ ਚਾਨਣ ਆਉਂਦਾ, ਥੱਲੇ ਤੱਕ। ਆਹ ਦੇਖੋ ਚਾਨਣ ਆਉਂਦਾ, ਆਹ ਚਾਨਣ ਆਉਣ ਨੂੰ ਰੱਖੇ ਹੋਏ ਆ ਵੀ ਅੰਦਰ ਸਾਰੇ ਚਾਨਣ ਆਵੇ। ਇੱਥੇ ਰਾਜਾ ਫਾਂਸੀ ਦਿੰਦਾ ਸੀ ਬੰਦੇ ਨੂੰ। ਬਾਕੀ ਕਹਿਣ ਦੀਆਂ ਗੱਲਾਂ ਨੇ, ਬਾਕੀ ਪਤਾ ਨਹੀਂ ਕੁਛ। ਬਸ ਵਿੱਚ ਹੀ ਕਹਿੰਦੇ ਇੱਥੇ ਫਾਂਸੀ ਦਿੰਦਾ ਸੀ, ਬਾਕੀ ਪਤਾ ਨਹੀਂ
ਉਹ ਉੱਥੋਂ ਆਏ ਨੀ
ਕਹਿੰਦੇ ਆ, ਬਾਕੀ ਪਤਾ ਨਹੀਂ। ਆਹ ਦੇਖੋ ਇੱਥੇ ਵੀ ਹਵਾ ਆਉਣ ਨੂੰ ਰੱਖਿਆ ਹੋਇਆ, ਇੱਥੋਂ ਦੀ ਹਵਾ ਬਹੁਤ ਆਉਂਦੀ ਆ। ਦੇਖੋ ਇੱਥੋਂ ਦੀ ਹਵਾ ਕਿੰਨੀ ਆਉਂਦੀ ਆ, ਇੱਥੋਂ ਦੀ ਸਾਰੀ ਹਵਾ ਆਉਂਦੀ ਆ, ਆਉਂਦੀ ਆ ਨਾ ਹਵਾ, ਯਾਨੀ ਕਿ ਪੂਰਾ ਸਿਰਾ ਕੀਤਾ ਹੋਇਆ ਸੀ। ਇਹ ਵੀ ਸਾਰੀ ਬਿਨਾਂ ਲੈਂਟਰ ਤੋਂ ਪੱਥਰਾਂ ਦੀ ਬਣੀ ਹੋਈ ਆ ਇਮਾਰਤ। ਇਹਦੇ ਚਾਰ ਰਾਹ ਵਾ, 1, 2, 3, 4। ਇਹ ਚਾਰ ਰਾਹ ਵਿੱਚ ਦੀ ਆਪਾਂ ਕਿਤੇ ਵੀ ਜਾ ਸਕਦੇ ਹਾਂ ਉੱਪਰ, ਪਰ ਇਹ ਨਹੀਂ ਪਤਾ ਲੱਗਦਾ ਹੁੰਦਾ ਕਿੱਧਰੋਂ ਕਿੱਧਰ ਆ ਗਏ ਕਿੱਧਰੋਂ ਨਹੀਂ। ਹੁਣ ਇੱਥੋਂ ਵੀ ਦੋ ਰਾਹ ਜਾਂਦੇ ਆ, ਇੱਧਰੋਂ ਵੀ ਦੋ ਰਾਹ, ਇੱਕ ਰਾਹ ਇੱਧਰ ਨੂੰ ਚਲਿਆ ਗਿਆ। ਆਹ ਦੇ ਆਹ ਸਾਰਾ ਜਿਹੜਾ ਉੱਪਰ ਗੋਲਾ ਬਣਾਇਆ ਹੋਇਆ, ਇਹ ਸਾਰੀ ਸਨਲਾਈਟ ਦਾ ਹੀ ਆ ਵੀ ਅੰਦਰ ਤੱਕ ਰੌਸ਼ਨੀ ਆ ਸਕੇ। ਉਹ ਦੇਖੋ ਕਿੱਥੋਂ ਤੋਂ ਸੂਰਜ ਦੀ ਰੌਸ਼ਨੀ ਦੀਂਦੀ ਆ, ਇੱਧਰ ਵੀ ਦੀਂਦੀ ਆ, ਉਹ ਦੇਖੋ ਇੱਧਰ ਵੀ ਦੀਂਦੀ ਆ। ਦੇਖੋ ਆਹ ਸਾਰੀ ਸੂਰਜ ਦੀ ਰੌਸ਼ਨੀ ਆ। ਵਿੱਚ ਬੱਲਬ ਪਰ ਇਹਨਾਂ ਨੇ ਲਾਤੇ, ਪਰ ਬੱਲਬ ਲਾਉਣੇ ਨਹੀਂ ਚਾਹੀਦੇ ਸੀ ਕਿਉਂਕਿ ਪਤਾ ਲੱਗਦਾ ਰਹਿੰਦਾ। ਆਹ ਜਿਹੜੇ ਸਰਕਲ ਜਿਹੇ ਇਹ ਤਾਂ ਹੀ ਰੱਖੇ ਹੋਏ ਇਹਨਾਂ ਨੇ। ਬਹੁਤ ਨੀਵਾਂ, ਮੈਨੂੰ ਤਾਂ ਬਲੌਗ ਵੀ ਵੱਡਾ ਹੋ ਜਾਣਾ।
ਬੰਦੇ ਸਾਡੇ ਫੋਨ ਕਰੀ ਜਾਂਦੇ ਆ। ਹੁਣ ਅਸੀਂ ਬਾਹਰ ਨਿਕਲ ਜਾਈਏ, ਇਹਦਾ ਬਾਹਰ ਨਿਕਲਣ ਦਾ ਰਾਹ ਵੀ ਨਹੀਂ ਪਤਾ ਲੱਗਦਾ ਹੁੰਦਾ ਕਈ ਵਾਰ ਤਾਂ ਕਿਤੇ ਉੱਥੇ ਹੀ ਫੇਰ ਬੰਦਾ ਚਲਿਆ ਜਾਂਦਾ। ਦੇਖਦੇ ਆ। ਆ ਗਏ, ਆ ਗਏ, ਆ ਗਏ ਬਾਹਰ, ਸ਼ੁਕਰ ਆ ਗਏ, ਆ ਜਾਓ। ਹੁਣ ਕਿੱਥੇ ਕਿਲ੍ਹੇ ਦੇ ਬਾਹਰ।
ਹੋਰ ਵੀ ਚੱਲ।
ਇਹ ਆ ਗਿਆ ਕਿਲ੍ਹੇ ਦੀ ਇੱਕ ਸਾਈਡ। ਇਹ ਵੀ ਗੇਟ ਸੀਗਾ ਬਾਹਰ ਦੀ ਜਾਣ ਨੂੰ, ਜਦੋਂ ਘੋੜਿਆਂ ਨਾਲ ਇੱਧਰ ਦੀ ਚੜ੍ਹ ਜਾਂਦੇ ਸੀ ਫਿਰ ਰਾਜੇ ਮਹਾਰਾਜੇ ਘੋੜਿਆਂ ਨਾਲ ਇੱਧਰ ਦੀ ਆ ਜਾਂਦੇ ਸੀਗੇ। ਗੇਟ ਬਹੁਤ ਭਾਰਾ ਲੱਕੜ ਦਾ, ਉਹ ਟਾਈਮ ਦਾ ਗੇਟ ਹੀ ਆ ਇਹ। ਇਹ ਲੱਕੜ ਦਾ ਗੇਟ। ਆ ਜਾ ਇੱਧਰ ਨੂੰ, ਇੱਧਰ ਆ ਜਾ। ਆ ਦੇਖੋ ਇੱਧਰਲਾ ਸਾਈਡ ਕਿਲ੍ਹੇ ਦੀ ਵਿਊ ਕਿੰਨਾ ਸੋਹਣਾ। Gwaliour ਦੇ ਕਿਲ੍ਹੇ ਦੀ ਬੈਕ ਸਾਈਡ ਆ ਗਈ ਇਹ। ਘਰ ਦੇਖੋ ਕਿੰਨੇ ਨੀਵੇਂ ਆ। ਇੱਥੋਂ ਕਿਲ੍ਹੇ ਦੀ ਇਮਾਰਤ ਕਿੰਨੀ ਸੋਹਣੀ ਹੁੰਦੀ ਹੈ ਦੇਖੋ,
ਅੰਦਰ ਜਿਵੇਂ ਹੁਣ ਤਾਂ ਪੁਰਾਣਾ
ਬਲੂ ਬਲੂ।
ਉਹ ਤੇ ਨੀਂਦ ਨਹੀਂ ਜਾਈ ਜਾਂਦੀ।
ਹੁਣ ਆਪਾਂ ਆ ਗਏ ਥੱਲੇ।
ਹੁਣ ਇੱਧਰੋਂ ਜਾਈ ਜਾਣਗੀਆਂ, ਫਿਰ ਉਧਰੋਂ ਬੰਦ ਕਰ ਦੇਣਗੇ।
ਆਹ ਚੜਾਈ ਟਰੈਕਟਰ ਟਰਾਲੀ ਨੂੰ ਇਕੱਠਾ ਕਰ ਦਿੰਦੀ ਆ ਨਾ,
ਨਹੀਂ ਨਹੀਂ, ਚੜੋ ਆਰਾਮ ਨਾਲ ਬੈਠ।
ਲੈ ਮੈਂ ਨੰਬਰ ਸੇਵ ਕਰਾਂ।
ਗੱਡੀ ਫਿਰ ਵੀ ਸੌਖੀ ਚੜ੍ਹ ਜਾਂਦੀ ਆ।
ਵੱਡੀ ਨਾ ਚੜੀ
ਇੱਥੇ
ਮੈਂ ਕਿਹਾ ਠੀਕ ਹੈ ਚਲੋ।
ਆ ਇਹਨਾਂ ਨੂੰ ਥੋੜਾ ਪੱਧਰਾ ਜਿਹਾ ਕਰਨਾ ਚਾਹੀਦਾ ਨਾ ਇਹ ਗੱਡੀ ਦਾ।
ਟਾਈਮ ਸੁੱਖਾ ਲਿਆ।
Very good.
ਜਾਣ ਦੇ, ਜਾਣ ਦੇ, ਦੂਜੇ ਗੇਅਰ 'ਚ ਜਾਣ ਦੇ ਸਗੋਂ।
ਵੱਡੇ ਵੱਡੇ ਕੈਮਰੇ
ਮੁੜਦੀ ਉਹ ਵਧੀਆ ਸਵਾਦ ਸੀ ਨਾ ਕਚੋਰੀ ਜੀ।
ਇਹ ਦੇ ਗੇਅਰ ਦੂਜਾ ਪਾ ਕੇ ਰੇਸ ਆ ਕਲੱਚ ਛੱਡ ਦੇ।
ਨਵਾਂ
ਮੈਂ ਮੈਟਰੋ ਬਣਾ।
ਇੱਕ ਮਿੰਟ ਪਤਾ ਰਹਿਣ ਦੇ, ਫਿਰ ਉਦੋਂ ਤਾਂ ਮੈਂ ਖਤਮ ਹੋ ਜਾਣਾ।
ਉੱਚਾ ਵਾਲਾ ਬਣਾਇਆ ਹੋਇਆ ਨਾ ਪਹਾੜ ਵੀ ਸਾਰਾ ਪੱਕਾ ਨਾ।
ਆ ਜਿੰਨੀਆਂ ਮੂਰਤੀਆਂ ਸੀ ਢਾਹ ਤੀਆਂ।
ਆ ਮੂਰਤੀਆਂ ਮੈਂ ਵੀ ਉਹੀ ਦੇਦਾ, ਮੂਰਤੀਆਂ ਪਤਾ ਨਹੀਂ ਯਾਰ ਕਿੱਧਰ ਗਈਆਂ। ਆਹ ਤੇ ਢਾਈਆਂ ਪਈਆਂ।
ਪਾਣੀ ਵੀ ਨਿਕਲਦਾ ਪਹਾੜਾਂ 'ਚੋਂ ਬਈ, ਦੇਖੋ ਸਿਮੀ ਜਾਂਦਾ ਪਾਣੀ।
ਉਹ ਕਿੱਡੀ ਵੱਡੀ ਬਣਾਈ ਹੋਈ ਆ।
ਆਹ ਕਿੱਡੀ ਵੱਡੀ ਬੁੱਧ ਦੀ। ਆਹ ਦੇਖੋ ਮੂਰਤੀਆਂ ਬਣੀਆਂ ਹੋਈਆਂ। ਆਹ ਮੂਰਤੀਆਂ ਰਾਤ ਨੂੰ ਦੰਦੀ ਦੀਆਂ ਨਹੀਂ ਸੀ ਵੈਸੇ, ਕਈ ਢਾਤੀਆਂ।
ਲੋਕਾਂ 'ਚ ਕਿੰਨੀ ਕਲਾ ਸੀ।
ਢਾਤੀਆਂ ਲਾ ਲਓ ਜਾਂ ਲਾ ਲਓ ਖਰ ਗਈਆਂ।
ਆ ਗੋਰਿਆਂ ਨੂੰ ਬਸ ਆਈ ਸੀ ਗੋਰਾ।
ਉਹਦੇ ਗੋਰਾ ਕੰਮ ਫਿਰਦੀ ਉਹ ਦੇਖੋ।